ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਦੋਨਾਂ ਲੱਤਾਂ ਤੋਂ ਚੱਲ ਫਿਰ ਨਹੀਂ ਸਕਦਾ। ਮੇਰੇ 12-13 ਆਪਰੇਸ਼ਨ ਹੋ ਗਏ ਤੇ ਮੇਰੇ 12-13 ਆਪਰੇਸ਼ਨ ਹੋ ਗਏ। ਮੈਂ ਆਪਣੀਆਂ ਲੱਤਾਂ ਤੋਂ ਚੱਲ ਫਿਰ ਨਹੀਂ ਸਕਦਾ। ਮੈਂ ਜਦੋਂ ਛੋਟਾ ਅਪਾਹਿਜ ਪੈਦਾ ਹੋਇਆ ਸੀ ਤਾਂ ਮੇਰੇ ਦਾਦਕੇ ਪਰਿਵਾਰ ਵੱਲੋਂ ਮੈਨੂੰ ਘਰੋਂ ਕੱਢ ਦਿੱਤਾ ਗਿਆ। ਮੇਰੇ ਦਾਦਾ ਦਾਦੀ ਵੱਲੋਂ ਮੇਰੇ ਪਿਓ ਨੇ ਮੈਨੂੰ ਘਰੋਂ ਕੱਢਤਾ। ਕਹਿੰਦੇ ਕਿ ਇਹ ਚੱਲ ਫਿਰ ਨਹੀਂ ਸਕਦੀ ਤੇ ਸਾਡੇ ਲਾਇਕ ਨਹੀਂ, ਤੇ ਉਹਨਾਂ ਨੇ ਘਰੋਂ ਬਾਹਰ ਕੱਢਤਾ ਤੇ ਉਹਨਾਂ ਨੇ ਮੇਰਾ ਕਦੇ ਇਲਾਜ ਵੀ ਨਹੀਂ ਕਰਵਾਇਆ ਤੇ ਹੁਣ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਪਏ ਆ। ਤੇ ਮੇਰੇ 12-13 ਆਪਰੇਸ਼ਨ ਹੋਇਆ, ਉਹਨਾਂ ਨੇ ਕਦੇ ਮੇਰਾ ਖਿਆਲ ਨਹੀਂ ਰੱਖਿਆ ਤੇ ਹੁਣ ਵੀ ਤੰਗ ਪਰੇਸ਼ਾਨ ਕਰਦੇ ਆ। ਸਾਰੇ ਸਿੱਖ ਜਥੇਬੰਦੀ ਵਾਲਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਸਾਰੇ ਜਥੇਬੰਦੀ ਵਾਲੇ ਮੇਰੇ ਹੱਕ 'ਚ ਖੜ੍ਹੇ ਹੋਣ ਤੇ ਮੈਨੂੰ ਇਨਸਾਫ ਦਿਵਾਉਣ। ਮੈਂ ਅਪੀਲ ਕਰਦੀ ਹਾਂ। ਮੇਰੇ ਦਾਦਕੇ ਪਰਿਵਾਰ ਘੋਲੀਏ ਕਲਾਂ ਰਹਿੰਦੇ ਨੇ। ਮੇਰੇ ਡੈਡੀ ਦਾ ਨਾਮ ਇਕਬਾਲ ਸਿੰਘ ਹੈ, ਮੇਰੇ ਦਾਦੇ ਦਾ ਨਾਮ ਮੰਗਲ ਸਿੰਘ ਹੈ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਮੈਂ ਆਪਣੀ ਮੰਮਾ ਦੇ ਨਾਲ ਰਹਿੰਦਾ ਆਪਣੇ ਨਾਨਕੇ ਪਰਿਵਾਰ ਗਿੱਦੜਬਾਹਾ ਦੇ ਵਿੱਚ ਤੇ ਸਾਡਾ ਨੰਬਰ ਹੈ 70876 68119, 70876 68119 ਸਾਡਾ ਨੰਬਰ ਹੈ। ਪਲੀਜ਼ ਸਾਡੀ ਮਦਦ ਕੀਤੀ ਜਾਵੇ। ਤੇ ਮੇਰੀ ਮੰਮਾ ਨੂੰ ਦਾਜ ਦੇ ਵਜੋਂ ਗੱਡੀ ਦਿੱਤੀ ਗਈ ਸੀ, ਉਹਨਾਂ ਨੇ ਉਹ 'ਤੇ ਵੀ ਕੇਸ ਕਰ ਦਿੱਤਾ। ਉਹਦੇ 'ਚ ਮੇਰੀ ਮੰਮਾ ਮੈਨੂੰ ਦਵਾਈ ਦਵਾਉਣ ਵੀ ਲੈ ਕੇ ਜਾਂਦੇ ਹੁੰਦੇ ਸੀ ਤੇ ਮੈਂ ਉਹਦੇ 'ਤੇ ਸਕੂਲ ਪੇਪਰ ਦੇਣ ਵੀ ਜਾਂਦਾ ਹੁੰਦਾ ਸੀਗਾ ਤੇ ਮੈਂ ਸਕੂਲ ਨਹੀਂ ਜਾਂਦਾ, ਮੈਂ ਘਰੇ ਬਹਿ ਕੇ ਪੜ੍ਹਦਾ। ਤੇ ਉਹਨਾਂ ਨੇ ਹੁਣ ਉਹ 'ਤੇ ਵੀ ਕੇਸ ਕਰਤਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਗੱਡੀ ਦੇ ਦਿਓ ਤੇ ਮੇਰੇ ਆਪਰੇਸ਼ਨ ਹੋਏ ਸੀ, ਮੰਮਾ ਜਾ ਨਹੀਂ ਸਕੇ ਤੇ ਹੁਣ ਕਹਿੰਦੇ ਸਾਨੂੰ ਗੱਡੀ ਚਾਹੀਦੀ ਹੈ ਤੇ ਮੈਨੂੰ ਵੀ ਤੇ ਫਿਰ ਦਵਾਈ ਲੈਣ ਫਿਰ ਮੇਰੀ ਮੰਮਾ ਕਿਵੇਂ ਜਾਣਗੇ? ਮੈਂ ਵੀ ਤਾਂ ਹੁਣ ਤੁਰਦਾ ਨਹੀਂ ਗਾ ਤੇ ਮੈਂ ਵੱਡਾ ਹੋ ਗਿਆ, ਹੁਣ ਮੇਰੀ ਮੰਮਾ ਮੈਨੂੰ ਚੱਕ ਕੇ ਲਿਜਾ ਵੀ ਨਹੀਂ ਸਕਦੇ। ਪਲੀਜ਼ ਮੇਰੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਦੋਨਾਂ ਲੱਤਾਂ ਤੋਂ ਚੱਲ ਫਿਰ ਨਹੀਂ ਸਕਦਾ। ਮੇਰੇ 12-13 ਆਪਰੇਸ਼ਨ ਹੋ ਗਏ ਤੇ ਮੇਰੇ 12-13 ਆਪਰੇਸ਼ਨ ਹੋ ਗਏ। ਮੈਂ ਆਪਣੀਆਂ ਲੱਤਾਂ ਤੋਂ ਚੱਲ ਫਿਰ ਨਹੀਂ ਸਕਦਾ। ਮੈਂ ਜਦੋਂ ਛੋਟਾ ਅਪਾਹਿਜ ਪੈਦਾ ਹੋਇਆ ਸੀ ਤਾਂ ਮੇਰੇ ਦਾਦਕੇ ਪਰਿਵਾਰ ਵੱਲੋਂ ਮੈਨੂੰ ਘਰੋਂ ਕੱਢ ਦਿੱਤਾ ਗਿਆ। ਮੇਰੇ ਦਾਦਾ ਦਾਦੀ ਵੱਲੋਂ ਮੇਰੇ ਪਿਓ ਨੇ ਮੈਨੂੰ ਘਰੋਂ ਕੱਢਤਾ। ਕਹਿੰਦੇ ਕਿ ਇਹ ਚੱਲ ਫਿਰ ਨਹੀਂ ਸਕਦੀ ਤੇ ਸਾਡੇ ਲਾਇਕ ਨਹੀਂ, ਤੇ ਉਹਨਾਂ ਨੇ ਘਰੋਂ ਬਾਹਰ ਕੱਢਤਾ ਤੇ ਉਹਨਾਂ ਨੇ ਮੇਰਾ ਕਦੇ ਇਲਾਜ ਵੀ ਨਹੀਂ ਕਰਵਾਇਆ ਤੇ ਹੁਣ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਪਏ ਆ।
ਅਤੇ ਮੇਰੇ 12-13 ਆਪਰੇਸ਼ਨ ਹੋਇਆ, ਉਹਨਾਂ ਨੇ ਕਦੇ ਮੇਰਾ ਖਿਆਲ ਨਹੀਂ ਰੱਖਿਆ ਅਤੇ ਹੁਣ ਵੀ ਤੰਗ ਪਰੇਸ਼ਾਨ ਕਰਦੇ ਆ। ਅਤੇ ਸਾਰੇ ਸਿੱਖ ਜਥੇਬੰਦੀ ਵਾਲਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਅਤੇ ਸਾਰੇ ਜਥੇਬੰਦੀ ਵਾਲੇ ਮੇਰੇ ਹੱਕ 'ਚ ਖੜ੍ਹੇ ਹੋਣ ਅਤੇ ਮੈਨੂੰ ਇਨਸਾਫ ਦਿਵਾਉਣ। ਮੈਂ ਅਪੀਲ ਕਰਦੀ ਹਾਂ। ਮੇਰੇ ਦਾਦਕੇ ਪਰਿਵਾਰ ਘੋਲੀਏ ਕਲਾਂ ਰਹਿੰਦੇ ਨੇ। ਮੇਰੇ ਡੈਡੀ ਦਾ ਨਾਮ ਇਕਬਾਲ ਸਿੰਘ ਹੈ, ਮੇਰੇ ਦਾਦੇ ਦਾ ਨਾਮ ਮੰਗਲ ਸਿੰਘ ਹੈ ਅਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਅਤੇ ਮੈਂ ਆਪਣੀ ਮੰਮਾ ਦੇ ਨਾਲ ਰਹਿੰਦਾ ਆਪਣੇ ਨਾਨਕੇ ਪਰਿਵਾਰ ਗਿੱਦੜਬਾਹਾ ਦੇ ਵਿੱਚ ਅਤੇ ਸਾਡਾ ਨੰਬਰ ਹੈ 70876 68119, 70876 68119 ਸਾਡਾ ਨੰਬਰ ਹੈ। ਪਲੀਜ਼ ਸਾਡੀ ਮਦਦ ਕੀਤੀ ਜਾਵੇ। ਅਤੇ ਮੇਰੀ ਮੰਮਾ ਨੂੰ ਦਾਜ ਦੇ ਵਜੋਂ ਗੱਡੀ ਦਿੱਤੀ ਗਈ ਸੀ, ਉਹਨਾਂ ਨੇ ਉਹ 'ਤੇ ਵੀ ਕੇਸ ਕਰ ਦਿੱਤਾ। ਉਹਦੇ 'ਚ ਮੇਰੀ ਮੰਮਾ ਮੈਨੂੰ ਦਵਾਈ ਦਵਾਉਣ ਵੀ ਲੈ ਕੇ ਜਾਂਦੇ ਹੁੰਦੇ ਸੀ ਅਤੇ ਮੈਂ ਉਹਦੇ 'ਤੇ ਸਕੂਲ ਪੇਪਰ ਦੇਣ ਵੀ ਜਾਂਦਾ ਹੁੰਦਾ ਸੀਗਾ ਅਤੇ ਮੈਂ ਸਕੂਲ ਨਹੀਂ ਜਾਂਦਾ, ਮੈਂ ਘਰ ਬਹਿ ਕੇ ਪੜ੍ਹਦਾ ਅਤੇ ਉਹਨਾਂ ਨੇ ਹੁਣ ਉਹ 'ਤੇ ਵੀ ਕੇਸ ਕਰਤਾ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਗੱਡੀ ਦੇ ਦਿਓ ਅਤੇ ਮੇਰੇ ਆਪਰੇਸ਼ਨ ਹੋਏ ਸੀ, ਮੰਮਾ ਜਾ ਨਹੀਂ ਸਕੇ ਅਤੇ ਹੁਣ ਕਹਿੰਦੇ ਸਾਨੂੰ ਗੱਡੀ ਚਾਹੀਦੀ ਹੈ ਅਤੇ ਮੈਨੂੰ ਵੀ ਤੇ ਫਿਰ ਦਵਾਈ ਲੈਣ ਫਿਰ ਮੇਰੀ ਮੰਮਾ ਕਿਵੇਂ ਜਾਣਗੇ? ਮੈਂ ਵੀ ਤਾਂ ਹੁਣ ਤੁਰਦਾ ਨਹੀਂ ਗਾ ਅਤੇ ਮੈਂ ਵੱਡਾ ਹੋ ਗਿਆ, ਹੁਣ ਮੇਰੀ ਮੰਮਾ ਮੈਨੂੰ ਚੱਕ ਕੇ ਲਿਜਾ ਵੀ ਨਹੀਂ ਸਕਦੇ। ਪਲੀਜ਼ ਮੇਰੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।